ਪੂਰੇ ਭਾਰਤ ਵਿੱਚ 2 ਅਕਤੂਬਰ ਨੂੰ ਦੁਸ਼ਹਿਰੇ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਤੇ ਦੁਸ਼ਹਿਰੇ ਦੇ ਤਿਉਹਾਰ ਤੇ ਸਾੜੇ ਜਾਂਦੇ ਨੇ ਰਾਵਣ, ਕੁੰਭਕਰਨ ਤੇ ਮੇਘਨਾਥ ਦੇ ਪੁਤਲੇ। ਸੋ ਅਸੀਂ ਵਿਸ਼ੇਸ਼ ਕਾਰੀਗਰਾਂ ਕੋਲ ਪਹੁੰਚੇ ਹਾਂ, ਗੱਲਬਾਤ ਕਰਾਂਗੇ ਉਹਨਾਂ ਨਾਲ ਕਿਸ ਤਰ੍ਹਾਂ ਉਹ ਪੁਤਲੇ ਤਿਆਰ ਕਰਦੇ ਨੇ, ਕੀ ਮੰਗ ਹੈ ਇਸ ਵਾਰੀ ਪੁਤਲਿਆਂ ਦੀ। ਤੇ ਸਾਡੇ ਨਾਲ ਰਾਵਣ ਦੇ ਪੁਤਲੇ ਬਣਾਉਣ ਵਾਲੇ ਕਾਰੀਗਰ ਮੌਜੂਦ ਨੇ। ਸਭ ਤੋਂ ਪਹਿਲਾਂ ਨਾਮ ਜਾਣ ਲੈਂਦੇ ਹਾਂ। ਭਾਜੀ, ਕੀ ਨਾਮ ਹੈ ਤੁਹਾਡਾ?
ਵਿਨੋਦ ਕੁਮਾਰ ਬਨਵਾਰੀ ਲਾਲ।
ਅੱਛਾ, ਕਿੰਨੇ ਸਾਲ ਤੋਂ ਤੁਸੀਂ ਇਹ ਪੁਤਲੇ ਬਣਾ ਰਹੇ ਹੋ?
ਸਰ, ਮੇਰੇ ਤਾਂ ਬਚਪਨਾ ਹੀ ਹੈ ਤੇ ਜੇ ਮੈਂ ਬੋਲਾਂ, ਮੇਰਾ 125 ਸਾਲ ਹੋ ਗਏ ਸਾਡੇ, ਮੇਰੇ ਦਾਦਾ ਜੀ ਨੇ ਕੰਮ ਸ਼ੁਰੂ ਕੀਤਾ ਸੀ, ਉਹ ਕਰ ਰਹੇ ਹਾਂ ਅਸੀਂ।
ਅੱਛਾ, ਤੁਸੀਂ ਆਪਣੇ ਦਾਦਾ ਜੀ ਤੋਂ, ਫਾਦਰ ਸਾਹਿਬ ਤੋਂ ਇਹ ਕੰਮ ਸਿੱਖਿਆ?
ਹਾਂਜੀ, ਹਾਂਜੀ, ਮੈਂ ਆਪਣੇ ਦਾਦਾ ਜੀ ਤੋਂ, ਉਹ ਪਹਿਲੇ ਮੈਂ ਦਾਦਾ ਜੀ ਤੋਂ ਸਿੱਖਿਆ, ਬਾਅਦ ਚ ਪਿਤਾ ਜੀ ਕੋਲੋਂ ਸਿੱਖਿਆ ਮੈਂ।
ਅੱਛਾ ਜੀ, ਦਾਦਾ ਜੀ ਨਾਲ ਜ਼ਿਆਦਾ ਪਿਆਰ ਹੋਣਾ ਤੁਹਾਡਾ?
ਹਾਂਜੀ, ਦਾਦਾ ਜੀ ਮੇਰੇ ਨਾਲ ਬਹੁਤ ਕਰਦੇ ਸੀ।
ਅੱਛਾ, ਇਹ ਜਿਸ ਤਰ੍ਹਾਂ ਇਹ ਪੁਤਲੇ ਬਣ ਰਹੇ ਨੇ, ਸਿਰਫ ਲੋਹਗੜ੍ਹ 'ਚ ਹੀ ਬਣਦੇ ਨੇ ਜਾਂ ਅੰਮ੍ਰਿਤਸਰ ਦੇ ਹੋਰ ਵੀ ਇਲਾਕੇ ਨੇ?
ਨਹੀਂ ਸਰ, ਮੈਂ ਇਹ ਪੁਤਲੇ ਜਿਹੜੇ ਆ, ਮੇਰੇ ਦਾਦਾ ਜੀ ਦੇ ਛੋਟੇ ਬ੍ਰਦਰ ਸੀ, ਡੈਡੀ ਮੇਰੇ ਦੇ ਚਾਚਾ ਜੀ, ਉਹ ਹਰਿਦੁਆਰ 'ਚ ਬਣਾਉਂਦੇ ਨੇ।
ਅੱਛਾ ਜੀ।
ਤੇ ਉਸ ਤੋਂ ਇਲਾਵਾ ਮੇਰੇ ਰਾਵਣ ਦੇ ਫੇਸ ਲੰਡਨ ਤੱਕ ਬਣ ਕੇ ਜਾ ਰਹੇ ਆ।
ਅੱਛਾ ਜੀ।
ਅੱਜ ਮੈਂ 8-10 ਇੱਥੋਂ ਸਪਲਾਈ ਕਰ ਚੁੱਕਿਆ ਆ, ਕੋਰੀਅਰ ਕਰ ਚੁੱਕਿਆ ਆ, ਲੰਡਨ ਤੱਕ ਮੇਰਾ ਸਮਾਨ ਜਾਂਦਾ ਹੈ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਤੁਹਾਡੇ ਰਿਸ਼ਤੇਦਾਰ ਹਰਿਦੁਆਰ ਵੀ ਮੌਜੂਦ ਨੇ, ਉਹ ਵੀ ਬਣਾ ਰਹੇ ਨੇ, ਜਾਰੀ ਹੈ ਉਹਨਾਂ ਦਾ?
ਹਾਂਜੀ, ਹਾਂਜੀ ਸਰ, ਉੱਥੇ ਬਣਾਉਂਦੇ ਅਸੀਂ ਅੰਮ੍ਰਿਤਸਰ।
ਤੇ ਤੁਸੀਂ ਇੱਥੇ ਬਣਾ ਰਹੇ ਹੋ?
ਸਰ, ਉਹਨਾਂ ਦੇ ਜਾਣੀ ਡੈਡੀ ਸਾਡੇ ਦੇ ਚਾਚਾ ਜੀ ਹਰਿਦੁਆਰ 'ਚ ਵਸ ਗਏ, ਉੱਥੇ ਬਣਾ ਰਹੇ ਆ। ਅੱਛਾ। ਅਸੀਂ ਇੱਥੇ ਰਹਿ ਰਹੇ, ਇੱਥੇ ਬਣਾ ਰਹੇ ਹਾਂ।
ਅੱਛਾ, ਇਹ ਜਿਹੜਾ ਲੋਹਗੜ੍ਹ ਇਲਾਕਾ ਹੈ, ਇਹਦੇ ਵਿੱਚ ਕਿੰਨੇ ਕੁ ਘਰ ਹੋਣਗੇ ਜਿਹੜੇ ਰਾਵਣ ਦੇ ਜਿਹੜੇ ਪੁਤਲੇ ਤਿਆਰ ਕਰਦੇ ਨੇ?
ਸਰ, ਮੇਨ ਤੇ ਸ਼ੁਰੂਆਤ ਤੇ ਸਾਡੇ ਘਰੋਂ ਹੋਇਆ। ਬਾਕੀ ਹੋਰ ਜਿਹੜੇ ਹੈਗੇ ਕਈ ਹੁਣ ਜਿਸ ਤਰ੍ਹਾਂ ਨਵੀਂ ਪੀੜ੍ਹੀਆਂ ਨਾਲ ਲੱਗਦੀ ਰਹੀ, ਸਿੱਖਦੀ ਰਹੀ, ਬਣਾਉਂਦੇ ਜਾ ਰਹੇ ਆ। ਉਹ ਸਾਡੇ ਕੋਲੋਂ ਸਿੱਖੇ, ਉਹਨਾਂ ਕੋਲੋਂ ਕੋਈ ਹੋਰ ਸਿੱਖ ਰਿਹਾ, ਉਹਨਾਂ ਕੋਲੋਂ ਕੋਈ ਹੋਰ ਸਿੱਖ ਰਿਹਾ, ਬਸ ਚੱਲਦਾ ਰਿਹਾ।
ਕਿਉਂਕਿ ਸੁਣਨ ਵਿੱਚ ਆ ਰਿਹਾ ਕਿ ਤਕਰੀਬਨ ਹਰ ਘਰ 'ਚ ਤੁਹਾਨੂੰ ਦੋ ਦੋ ਤਿੰਨ ਤਿੰਨ ਪੁਤਲੇ ਤਿਆਰ ਪਏ ਮਿਲ ਜਾਣਗੇ ਕਿ
ਉਹ ਪੁਤਲੇ ਛੋਟੇ ਛੋਟੇ ਪੁਤਲੇ। ਮੇਨ ਜਿਹੜਾ ਮੈਂ ਦੁਰਗਿਆਣਾ ਮੰਦਿਰ ਦਾ ਦੁਸ਼ਹਿਰਾ ਬਣਾ ਰਿਹਾ ਵਾਂ ਤੇ ਸਭ ਨਾਲੋਂ ਵੱਡਾ ਕੰਮ ਇਹੀ, ਇਸ ਤੋਂ ਵੱਡੀ ਅੰਮ੍ਰਿਤਸਰ ਪੰਜਾਬ 'ਚ ਨਹੀਂ ਤੁਹਾਨੂੰ ਮੂਰਤੀ ਮਿਲੇਗੀ।
ਅੱਛਾ ਜੀ।
ਇਹ 100 ਫੁੱਟ ਪਲੱਸ ਦੀ ਹੈਗੀ ਹੈ, ਜਿਹੜੀ ਭੈਣ ਜੀ ਲਕਸ਼ਮੀਕਾਂਤ ਚਾਵਲਾ, ਅਰੁਣ ਖੰਨਾ ਜੀ, ਡਾਕਟਰ ਰਕੇਸ਼ ਜੀ, ਇਹਨਾਂ ਦੇ ਦੁਆਰਾ ਮੰਦਿਰ ਦੇ ਵਿੱਚ ਦਿਨ ਤਿਉਹਾਰ ਕੀਤਾ ਜਾ ਰਿਹਾ ਹੈ।
ਤੇ ਅੰਮ੍ਰਿਤਸਰ 'ਚ ਕਿੰਨੇ ਵੱਡੇ ਵੱਡੇ ਮੰਦਿਰ ਨੇ, ਕਿੰਨਾ ਕਿੰਨਾ ਮੰਦਿਰਾਂ ਤੋਂ ਤੁਹਾਨੂੰ ਆਰਡਰ ਆਉਂਦਾ ਹੈ?
ਸਰ, ਮੇਨ ਮੇਰੇ ਕੋਲ, ਮੈਂ ਜ਼ਿਆਦਾ ਕੰਮ ਨਹੀਂ ਕਰਦਾ। ਅੱਛਾ। ਮੈਂ ਸਿਰਫ ਦੁਰਗਿਆਣਾ ਮੰਦਿਰ ਦਾ ਕੰਮ ਕਰਦਾ ਹਾਂ ਕਿ ਮੇਰੇ ਕੋਲ ਜੰਡਿਆਲੇ ਦਾ ਕੰਮ, ਉਸ ਤਰ੍ਹਾਂ ਕੰਮ ਕਾਫੀ ਹੈ।
ਅਸੀਂ ਚਾਰ ਭਰਾ ਵਾਂ, ਬਰਾਦਰੀ ਸਾਡੀ ਸਾਰੀ ਫੈਮਿਲੀ ਐਸੇ ਇਹਦੇ ਵਿੱਚ ਲੱਗੀ ਹੋਈ ਹੈ। ਛੋਟਾ ਛੋਟਾ ਬ੍ਰਦਰ ਮੇਰਾ ਤਰਨ ਤਾਰਨ 'ਚ ਕੰਮ ਕਰ ਰਿਹਾ। ਇਸ ਤੋਂ ਬਾਅਦ ਮੈਂ ਪਰਸੋਂ ਜੰਡਿਆਲੇ ਜਾ ਰਿਹਾ। ਕਾਦੀਆਂ ਦਾ ਹੈਗਾ, ਕਾਦੀਆਂ ਦੇ ਇੱਥੋਂ ਹੀ ਤਿਆਰ ਕਰਕੇ ਭੇਜ ਦੇਣਾ। ਔਰ ਢਿਲਵਾਂ ਵਾ, ਉਹ ਵੀ ਇੱਥੇ ਤਿਆਰ ਕਰਕੇ ਭੇਜ ਦੇਣਾ।
ਜੇਕਰ ਕੀਮਤ ਦੀ ਗੱਲ ਕਰੀਏ ਤਾਂ ਰਾਵਣ, ਕੁੰਭਕਰਨ ਤੇ ਮੇਘਨਾਥ ਦੇ ਤਿੰਨ ਵੱਡੇ ਪੁਤਲੇ ਬਣਾਉਣੇ ਹੋਣ ਤਾਂ ਕਿੰਨੇ ਕੁ ਤੁਸੀਂ ਪੈਸੇ ਲੈਂਦੇ ਹੋ?
ਸਰ, ਸਾਈਜ਼ ਦਾ ਹਿਸਾਬ ਹੁੰਦਾ ਹੈ।
ਸਾਈਜ਼ ਦੇ ਹਿਸਾਬ ਨਾਲ ਦੱਸੋ।
ਹਾਂਜੀ, ਇਹ ਜਿਸ ਤਰ੍ਹਾਂ ਕਿ ਸਾਡੀ 20 ਫੁੱਟ ਤੱਕ ਮੂਰਤੀ ਹੋਵੇ, ਉਹਦਾ 1000 ਕੁ ਰੁਪਿਆ ਫੁੱਟ ਲੈ ਲਈਦਾ ਵਾ।
1000 ਰੁਪਿਆ ਫੁੱਟ।
1000 ਰੁਪਿਆ, 1500 ਰੁਪਿਆ, ਫਿਰ 2500 ਵੀ ਹੋ ਜਾਂਦਾ ਵਾ, 2500 ਤੋਂ ਉੱਤੇ ਨਹੀਂ। ਹੁਣ ਵੇਖੋ, ਛੋਟੀਆਂ ਮੂਰਤੀਆਂ, ਇਹਦੇ ਵਿੱਚ ਸਾਰਾ ਮਾਲ ਪਾੜ ਕੇ ਲੱਗਿਆ ਹੈ।
ਅੱਛਾ ਜੀ।
ਇਹ ਵੱਡੀ ਮੂਰਤੀ ਹੈ, ਵੇਖੋ, ਸਾਰਾ ਮਾਲ ਇਹਦੇ ਸਬੂਤਾ ਲੱਗਿਆ ਹੈ ਤੇ ਇਹਦੇ ਵਿੱਚ ਕੋਈ ਬਾਂਸ ਪਾੜ ਕੇ ਨਹੀਂ ਲੱਗਿਆ ਹੈ। ਇਹਦੇ ਵਿੱਚ ਓਬਵੀਅਸਲੀ ਖਰਚਾ ਵੱਧਦਾ ਜਾਂਦਾ।
ਤੁਸੀਂ ਦੱਸ ਸਕਦੇ ਹੋ ਕਿ ਕਿਹੜੀ ਕਿਹੜੀ ਚੀਜ਼ ਤੋਂ ਜਿਹੜੇ ਪੁਤਲੇ ਤਿਆਰ ਹੁੰਦੇ? ਜਿਸ ਤਰ੍ਹਾਂ ਬਾਂਸ ਦੀ ਲੱਕੜ ਇੱਥੇ ਵੇਖਣ ਨੂੰ ਮਿਲ ਰਹੀ ਹੈ ਔਰ ਕਾਗਜ਼, ਹੋਰ ਕਿਹੜੀ ਕਿਹੜੀ ਚੀਜ਼ ਇਹਦੇ ਵਿੱਚ ਵਰਤੀ?
ਮੇਨ ਤੇ ਬਾਂਸ ਹੋ ਗਿਆ, ਕਾਗਜ਼ ਹੋ ਗਿਆ, ਕੱਪੜਾ ਹੋ ਗਿਆ ਔਰ ਬਾਅਦ ਚ ਡੈਕੋਰੇਸ਼ਨ ਵਾਲੇ ਜਿਹੜੇ ਕਾਗਜ਼ ਲੱਗਣੇ, ਉਹ ਲੱਗਣੇ ਹੈ।
ਅੱਛਾ ਜੀ।
ਫਿਰ ਉਸ ਤੋਂ ਬਾਅਦ ਜਦੋਂ ਗਰਾਊਂਡ 'ਚ ਪਹੁੰਚ ਗਈ, ਫਿਰ ਅਸਤਬਾਜੀ ਹੈ, ਕਿੱਲੇ, ਰੱਸੇ, ਉਹ ਲੱਗਣਾ, ਜੋ ਕੁਝ ਲੱਗਣਾ।
ਇਸ ਵਾਰ ਦੁਸ਼ਹਿਰਾ ਜਿਹੜਾ ਤਿਉਹਾਰ ਹੈ, ਕਿਸ ਤਰ੍ਹਾਂ ਦਾ ਰੁਝਾਨ ਵੇਖਣਾ ਲੱਗ ਰਹੀ ਹੈ? ਲੋਕ ਗਾਹਕ ਆ ਰਹੇ ਨੇ ਖਰੀਦਣ?
ਹਾਂਜੀ, ਆ ਰਹੇ, ਆ ਰਹੇ। ਪਰ ਜਿਹੜਾ ਪਿਛਲੀ ਵਾਰੀ ਸਾਡੇ ਪੰਜਾਬ ਵਾਸੀਆਂ ਨਾਲ, ਜਿਹੜਾ ਸਾਡੇ ਭਰਾਵਾਂ ਨਾਲ ਜਿਹੜਾ ਬਾੜ ਪੀੜਤ ਹੈ, ਸਾਨੂੰ ਵੀ ਬੜਾ ਵੱਡਾ ਦੁੱਖ ਅਹਿਸਾਸ ਦਾ, ਲੇਕਿਨ ਪੰਜਾਬ ਵਾਸੀ ਜਿਹੜੇ ਸਾਡੇ ਇੰਨੇ ਕੁ ਦਲੇਰ ਨੇ, ਬੜੀ ਧੂਮਧਾਮ ਨਾਲ ਤਿਉਹਾਰ ਮਨਾ ਰਹੇ ਨੇ।
ਕੁਝ ਕਹਿਣਾ ਚਾਹੋਗੇ ਜਨਤਾ ਨੂੰ, ਕੋਈ ਸੰਦੇਸ਼ ਦੇਣਾ ਚਾਹੋਗੇ?
ਜਨਤਾ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਕਿ ਜੋ ਮਹਾਰਾਜ ਨੇ ਦੁਰਘਟਨਾ ਹੋਈ ਸਾਡੇ ਪੰਜਾਬ ਪੀੜਤਾਂ ਦੇ, ਬਾੜ ਪੀੜਤਾਂ ਨਾਲ, ਉਹ ਬੜਾ ਅਫਸੋਸ ਹੈ, ਫਿਰ ਵੀ ਬਹੁਤ ਧੂਮਧਾਮ ਨਾਲ ਇਹ ਤਿਉਹਾਰ ਮਨਾਇਆ ਜਾ ਰਿਹਾ।
ਧੰਨਵਾਦ। ਸੋ ਤੁਸੀਂ ਵੇਖਿਆ ਕਿਸ ਤਰ੍ਹਾਂ ਜਿਹੜੇ ਇੱਥੇ ਕਾਰੀਗਰ ਨੇ, ਜਿਹੜੇ ਪੁਤਲੇ ਤਿਆਰ ਕਰਦੇ ਨੇ, ਉਹਨਾਂ ਨੇ ਦੱਸਿਆ ਹੈ ਕਿ ਚਾਹੇ ਇਸ ਵਾਰ ਹੜ੍ਹ ਆਏ ਨੇ, ਫਿਰ ਵੀ ਜਿਹੜਾ ਤਿਉਹਾਰ ਹੈ ਉਹ ਖੁਸ਼ੀ ਖੁਸ਼ਹਾਲੀ ਨਾਲ ਮਨਾਇਆ ਜਾਵੇ, ਤਾਂ ਕਿ ਹਰ ਕਿਸੇ ਦੇ ਘਰ ਵਿੱਚ ਜਿਹੜਾ ਹੈ ਤਿਉਹਾਰਾਂ ਦੇ ਸਮੇਂ ਪੈਸਾ ਪਹੁੰਚੇ, ਬਰਕਤਾਂ ਪਹੁੰਚਣ, ਖੁਸ਼ੀਆਂ ਪਹੁੰਚਣ। ਤੁਸੀਂ ਵੇਖਦੇ ਰਹੋ LF news 24, cameraman ਰਾਜ ਕੁਮਾਰ ਦੇ ਨਾਲ ਸਰਜੀਤ ਸਿੰਘ।